ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੇ ਸਮੇਂ ਅਨੁਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਪੰਥ ਦੇ ਰਵੈਤਾਂ ਦੇ ਅਨੁਸਾਰ ਉਲਟ ਫੈਸਲੇ ਲਏ ਗਏ ਆ ਇਸੇ ਲੜੀ ਦੇ ਤਹਿਤ ਉਦੀਤੀ 15 ਤਰੀਕ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਫੈਸਲਾ ਲਿਆ ਗਿਆ ਕਿ ਗੁਰੂ ਘਰ ਦੇ ਵਿੱਚ ਨਿਸ਼ਾਨ ਸਾਹਿਬ ਜਾਂ ਤਾਂ ਬਸੰਤੀ ਤੇ ਜਾਂ ਸ਼ਰਮਈ ਰੰਗ ਦਾ ਹੋ ਸਕਦਾ ਆਦ ਕਾਲ ਤੋਂ ਅਸੀਂ ਇਹ ਸੁਣਦੇ ਆ ਰਹੇ ਹਾਂ ਕਿ ਨਿਸ਼ਾਨ ਸਾਹਿਬ ਦਾ ਕੇਸਰੀ ਰੰਗ ਹੁੰਦਾ ਹੈ ਜਿਹੜੀ ਸਿੱਖ ਰਹਿਤ ਮਰਜਾਦਾ ਦੀ ਸ਼੍ਰੋਮਣੀ ਕਮੇਟੀ ਡਾਉਣੀ ਪੈਟਰਈਆ ਇਹ ਖਰੜਾ 1932 ਜਾਂ 33 ਵਿੱਚ ਡੇੜਾ ਸਾਹਿਬ ਦੇ ਹੈੱਡ ਗ੍ਰੰਤੀ ਸਿੰਘ ਸਾਹਿਬ ਗਿਆਨੀ ਪ੍ਰਤਾਪ ਸਿੰਘ ਦੀ ਹਾਜ਼ਰੀ ਵਿੱਚ ਪੇਸ਼ ਹੋਇਆ ਦੋ ਦਿਨ ਇਸ ਖਰੜੇ ਦੇ ਉੱਪਰ ਬਹਿਸ ਹੋਈ ਪਰ ਸਹਿਮਤੀ ਨਾ ਬਣ ਸਕੀ ਇਹ ਖਰੜੇ ਦਾ ਖਰੜਾ ਰਹਿ ਗਿਆ ਪਰ ਸ਼੍ਰੋਮਣੀ ਕਮੇਟੀ ਵੱਲੋਂ ਕੁਫਰ ਤੋਲ ਕਰਕੇ ਸਿੱਖ ਰਹਿਤ ਮਰਜ਼ਾ ਦਾ ਨਾਂ ਦੇ ਕਰਕੇ ਸਿੱਖ ਮਰਜ਼ਾ ਦਾ ਦੀ ਡੌਂਡੀ ਪੇਟ ਕਰਕੇ ਪੰਥ ਵਿੱਚ ਸੰਗਤਾਂ ਵਿੱਚ ਦੁਬਧਾ ਪਾਈ ਜਾਂਦੀ ਆ ਅਸੀਂ ਇਸ ਬਿਆਨ ਦਾ ਇਸ ਰੰਗ ਦਾ ਸਾਡੇ ਨਾਲ ਨਫਰ ਸਾਨੂੰ ਨਫਰਤ ਨਹੀਂ ਪਰ ਜਿਹੜਾ ਕੇਸ ਦੀ ਨਿਸ਼ਾਨ ਸਾਹਿਬ ਦੀ ਉਲਟ ਇਨਾਂ ਨੇ ਰੰਗ ਦੀ ਦੂਧਾ ਪਾਈ ਆ ਇਸ ਦਾ ਸੀ ਸਖਤ ਵਿਰੋਧ ਕਰਦੇ ਆ ਪਰ ਕਦਾ ਚਿਤਵਾਸ ਤੇ ਸ਼੍ਰੋਮਣੀ ਕਮੇਟੀ ਨੂੰ ਆਪਣੇ ਜਿਹੜਾ ਗੌਰਮਤ ਦੇ ਉਸੂਲਾਂ ਤੋਂ ਉੱਟ ਫੈਸਲੇ ਲੈਂਦੇ ਆ ਇਹਦਾ ਪਹਿਲਾਂ ਵੀ ਵਿਰੋਧ ਕਰਦੇ ਸੀ ਹੁਣ ਵੀ ਵਿਰੋਧ ਕਰਦੇ ਆ ਸਿੱਖ ਰਹਿਤ ਮਰਜ਼ਾ ਦਾ ਦੇ ਨਾਂ ਤੇ ਕੌਮ ਵਿੱਚ ਪੰਥ ਵਿੱਚ ਦੁਬਧਾ ਰੰਗਾਂ ਦੇ ਨਾਮ ਦੇ ਉੱਪਰ ਕੌਮ ਤੇ ਵਿੱਚ ਦੁਬਧਾ ਪਾਈ ਜਾਂਦੀ ਆ ਇਹ ਬਾਦਲ ਦੀ ਕਮੇਟੀ ਆ ਸ਼੍ਰੋਮਣੀ ਕਮੇਟੀ ਨਹੀਂ ਇਬਾਦਤ ਦੀ ਕਮੇਟੀ ਹਮੇਸ਼ਾ ਵਾਸਤੇ ਪੰਥ ਦੇ ਉਲਟ ਫੈਸਲੇ ਲੈਂਦੀਆਂ ਇਸ ਫੈਸਲੇ ਦਾ ਮੈਂ ਆਪਣੇ ਵੱਲੋਂ ਸਖਤ ਵਿਰੋਧ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ